ਹਾਂਜੀ, ਕਿਉਂਕਿ ਭੈਣ ਨੇ ਜੀ ਦੂਜੇ ਘਰੇ ਜਾਣਾ, ਫਿਰ ਆਪਾਂ ਤਾਂ ਭੈਣ ਦਾ ਫੇਸ ਰਿਵੀਲ ਨਹੀਂ ਕਰਦੇ।
ਹਾਂ, ਪਤਾ।
ਤੇ ਆ ਇੱਥੋਂ ਸਟੇਟ ਕਰ।
ਹਾਂ।
ਠੀਕ ਆ।
ਠੀਕ।
ਮਹਾਰਾਜ ਤੈਨੂੰ ਸਵੰਡ ਨਾ ਕਰੇ ਸਾਰਾ ਕੁਝ।
ਡਾਇਸਨ।
ਇਹਦਾ ਕਵਰ ਕੁਵਰ ਗੁਰਸ਼ਨ ਆ ਸਾਰਾ ਕੁਝ ਐ ਨਾਲ ਹੀ ਹੁੰਦਾ।
ਅੱਛਾ, ਤੂੰ ਬਾਹਰੋਂ ਨੂੰ ਸਪਾਂਸਰ ਕੀਤਾ ਇਹਨੂੰ?
ਹਾਂ, ਇਹ
ਐਡੀ ਕੋਈ ਲੋੜ ਨਹੀਂ ਸੀ ਇਹਨੂੰ, ਵੈਸੇ ਸਿੰਪਲ ਡਰਾਇਰ ਦੇ ਦਿੰਦੇ 400 ਵਾਲਾ।
ਹਾਂ, ਇਹ ਵੀ ਸੀ ਨਾ।
ਹਾਂ, ਕੀ ਚਾਹੀਦਾ? ਚੱਲੇ ਹੀ ਅਸੀਂ, ਫਰੈਂਡਸ ਮਿਲਤੇ ਹੈ।
ਚੱਲ।
ਦੁੱਧ ਪਿਆਵਾਂ ਲੈਚੀਆਂ ਵਾਲਾ।
ਓਏ।
ਜੱਟ ਦੇ ਪੁੱਤ ਨੂੰ, ਓ ਜੱਟ ਦੇ ਪੁੱਤ ਨੇ ਜੱਟ ਦੇ ਪੁੱਤ ਨੂੰ ਖੂੰਜੇ ਲਾ ਲਿਆ ਈ, ਹੋ ਨਹੀਂ ਤੋਂ ਛੁਡਾ ਲਿਆ ਏ। ਹੋ ਚਲੋ ਜੀ।
Guggu ਨੇ ਬੱਦ ਮਾਰਿਆ, ਸੁੰਘੀ ਜਾਂਦਾ ਥੱਲੇ ਵੜ ਵੜ ਕੇ।
ਜਾ ਯਾਰ, ਆਹ ਨਹੀਂ ਵੀਰ ਸੀ।
ਡਰਾਈਵਰ ਦੱਸ ਆਪਣੀ ਕਿਵੇਂ ਸੀ?
ਐਨੀ ਡਰਾਈਵਰੀ ਖਤਰਨਾਕ, ਡਰਦੇ ਨੇ ਪਿੱਛੇ ਹੀ ਭਾਦਾ। ਚੱਕ ਚੱਕ, ਆ ਨੁੱਕਰ ਚ, ਆ ਨੁੱਕਰ ਚ ਲਿਆ ਮਾਰਿਆ।
ਠੂਠੀ ਵੇਖ ਜੋ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਬਲਕਰਨ ਸੰਧੂ, ਗੁਰਸ਼ਰਨ ਸੰਧੂ ਜਿੱਦਾਂ ਕਿ ਆਪਣੇ ਸਨੈਪਚੈਟ ਤੇ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੇ ਸਿਸਟਰ ਦੀ ਮੈਰਿਜ ਆ ਤੇ ਉਹਨਾਂ ਨੇ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਤੇ ਆ ਇੱਥੋਂ ਸਟੇਟ ਕਰ।
ਹਾਂ।
ਠੀਕ ਆ।
ਠੀਕ।
ਮਹਾਰਾਜ ਤੈਨੂੰ ਸਵੰਡ ਨਾ ਕਰੇ ਸਾਰਾ ਕੁਝ।
ਤੂੰ ਇਹਦਾ ਉਹ ਵੇਖ
ਮੈਂ ਕਹਿੰਦੀ ਹਾਂ ਤੈਨੂੰ ਪਸੰਦ ਆਵੇ ਹੈ। ਬਾਕੀ ਆਪਾਂ ਇਹਦਾ ਡੈਮੋ ਦਵਾਂਗੇ, ਵਾਲ ਸਟੇਟ ਕਰਕੇ ਵੀ ਵੇਖਾਂਗੇ ਵੀ ਐਡਾ ਮਹਿੰਗਾ ਆ ਤਾਂ ਗਿਆ ਵੀ ਇਹ ਵਾਲ ਵੀ ਸਹੀ ਕਰਦਾ ਹਨਾ, ਉਹ ਨਾ ਹੋਵੇ ਵੀ ਭਲਾ ਸਟੇਟ ਹੀ ਨਾ ਕਰਦਾ ਹੋਵੇ।
ਕਰਦਾ, ਲੈ ਦੱਸ, ਇੰਨੇ ਪੈਸੇ ਲਾ ਕੇ।
ਉੱਥੇ ਜਾ ਕੇ ਵੇਖੀ।
ਕਿਹੜੀ ਕੰਪਨੀ ਦਾ ਇਹ?
ਡਾਇਸਨ।
ਇਹਦਾ ਕਵਰ ਕੁਵਰ ਗੁਰਸ਼ਨ ਆ ਸਾਰਾ ਕੁਝ ਐ ਨਾਲ ਹੀ ਹੁੰਦਾ।
ਅੱਛਾ, ਤੂੰ ਬਾਹਰੋਂ ਨੂੰ ਸਪਾਂਸਰ ਕੀਤਾ ਇਹਨੂੰ?
ਹਾਂ, ਇਹ
ਐਡੀ ਕੋਈ ਲੋੜ ਨਹੀਂ ਸੀ ਇਹਨੂੰ, ਵੈਸੇ ਸਿੰਪਲ ਡਰਾਇਰ ਦੇ ਦਿੰਦੇ 400 ਵਾਲਾ।
ਹਾਂ, ਇਹ ਵੀ ਸੀ। ਨਾਲ ਆ ਵੀ ਲਿਆਈ ਆ ਕਲਿੱਪ ਵੀ ਡਾਇਸਨ ਦੀ।
ਕਿਉਂ?
ਉਹ ਕਰਨ ਲਈ ਜਿਹੜੇ ਉਹ ਕਰਦੇ ਨੇ।
Section clips.
Section clips.
ਇਹ ਵੀ ਹੁੰਦੇ ਆ?
ਹਾਂ, ਫੇਰ ਇਹ ਕਹੂ ਨਾ ਅੱਧੀਆਂ ਚੀਜ਼ਾਂ ਲਈ, ਅੱਧੀ ਲਈ।
ਇਹ ਕੀ ਰੌਲਾ ਚੱਲਣ ਦਿਆ? I don't ਹਾਲੇ ਨਹੀਂ ਪਤਾ ਉਰੇ ਆ ਜਾ
ਕੁੜੀਆਂ ਦਾ ਤਾਂ ਗੁਰਸ਼ਨ ਨੂੰ ਪਸੰਦ ਨਹੀਂ ਆਉਂਦੀ, ਕੁੜੀਆਂ ਨੂੰ ਤਾਂ ਬਾਹਲਾ ਕੁਝ ਚਾਹੀਦਾ ਹੁੰਦਾ।
ਇਹ ਥੋੜੀ ਪੈਕਿੰਗ ਆਈ ਦੇਖ।
ਹਾਂ।
ਮੰਗਾ ਮੂੰਹ ਨੀ ਧੋ ਕੇ ਆਇਆ, ਰਾਤੀ ਸੁੱਤੀ ਪਈ ਨੂੰ ਸੁਪਨਾ ਆਇਆ ਜੀ। ਅੱਜ ਦਿਨ ਸ਼ਗਨਾਂ ਦਾ ਆਇਆ ਜੀ, ਵੇੜਾ ਸ਼ਗਨਾਂ ਦਾ ਆਇਆ। ਸਖੀਓ ਰਲ ਕੇ ਜਸ਼ਨ ਮਨਾਇਆ, ਸਖੀਆਂ ਨੇ ਰਲ ਕੇ, ਨਾਲੇ Guggu ਨੇ ਮੰਗੇ ਵਰਗਾ ਮੂੰਹ ਬਣਾਇਆ। ਗੁੱਡ ਮਾਰਨਿੰਗ ਵੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ? ਵੈਰੀ ਗੁੱਡ ਜੀ ਕਹਿੰਦੇ।
ਹਾਸਾ ਕਿਉਂ ਆਇਆ ਇਹਨੂੰ ਪੁੱਛੋ, ਹਾਸਾ ਕਿਉਂ ਆਇਆ ਕਿ ਸੌ ਖਾ ਕੇ ਦੱਸ ਦੇ।
ਅੱਜ ਦਿਨ ਸ਼ਗਨਾਂ ਦਾ ਆਇਆ ਜੀ, ਮੰਗਾ ਨਹਾ ਕੇ ਨਹੀਂ ਆਇਆ।
ਗੱਲਾਂ ਕਰ। ਲਓ ਜੀ, good morning, early good morning Gaggu ਤੇ ਸਨੋਵਰ ਇਸ ਬਹਿਸਾ ਬਹਿਸੀ ਚ।
ਬੈਸਾ ਵੈਸੀ ਪਕਾ ਦੀ ਇਹਨਾਂ ਦੀ। ਉਹ ਲਾ ਲੈ ਧੱਕੇ, ਉਹ ਖੂੰਜੇ ਲਾ ਲਏ ਜੱਟ ਦੇ ਪੁੱਤ ਨੂੰ। ਉਹ ਜੱਟ ਦੇ ਪੁੱਤ ਨੇ ਜੱਟ ਦੇ ਪੁੱਤ ਨੂੰ ਖੂੰਜੇ ਲਾ ਲਿਆ ਈ। ਉਹ ਜੱਟਾ ਕਹਿੰਦੇ ਮੇਰੇ ਵੀਰੋ, ਕਹਿੰਦੇ ਇੱਧਰ ਕਿਤੇ ਕੌਣ ਲੱਗੇ, ਕਹਿੰਦੇ ਅੱਜ ਪਤਾ ਲੱਗਿਆ ਜੀ ਪੱਟਾਂ ਦੇ ਜ਼ੋਰ ਦਾ।
ਕੋਟ ਦੇ ਮੇਰਾ ਕੋਟ।
ਕਹਿੰਦਾ ਮਾਰ ਲਿਆ ਮੂਧਾ, ਕਹਿੰਦੇ ਗੁੱਗੂ ਨੇ ਢਾਹ ਲਿਆ ਸਨੋਵਰ ਨੂੰ। ਕਹਿੰਦੇ ਮੇਰੇ ਵੀਰੇ ਉਂਗਲਾਂ ਮਰੋੜਤੀਆਂ, ਕਹਿੰਦਾ ਸਨੋਵਰ ਨੇ ਆਪਦਾ ਦਾਅ ਪੇਚ ਖੇਡ ਦਿੱਤਾ ਏ। ਕਹਿੰਦੇ ਉਂਗਲਾਂ ਮਰੋੜਨ ਦੀ ਨਿੰਜਾ ਟੈਕਨੀਕ ਸਨੋਵਰ ਵੱਲੋਂ ਕਹਿੰਦੇ ਮੇਰੇ ਵੀਰੇ ਵਰਮਾਈ ਗਈ ਹੈ ਗੱਗੂ ਦੇ ਉੱਤੇ। ਗੱਗੂ ਜੂਝਦਾ ਆ, ਉਂਗਲਾਂ ਮਰੋੜਨ ਵਾਲੀ ਨਿੰਜਾ ਟੈਕਨੀਕ ਤੋਂ ਬਚਦਾ ਆ, ਬਚਾ ਲਿਆ ਗਿਆ ਬਈ। ਗੱਗੂ ਨੇ ਆਪਦੇ ਆਪ ਨੂੰ ਨਿੰਜਾ ਟੈਕਨੀਕ ਤੋਂ ਛੁਡਾ ਲਿਆ ਏ। ਓ ਚਲੋ ਜੀ, ਕਹਿੰਦੇ ਮੇਰੇ ਵੀਰੇ ਸਨੋਵਰ ਉਹਨਾਂ ਨੂੰ ਥੱਲੇ ਮੂਧਾ ਮਾਰ ਲਿਆ। ਲੈ ਵੀ ਕਹਿੰਦੇ ਧੌਣ ਮਰੋੜ ਨਿੰਜਾ ਟੈਕਨੀਕ, ਧੌਣ ਮਰੋੜ ਨਿੰਜਾ ਟੈਕਨੀਕ।
W world champion snow ਤੋਂ ਕਰ ਹੈ ਤਿੰਨ ਦੀ ਕਰਦੇ ਐ।
ਚੱਲ ਓ ਚੱਲ ਬਈ, ਗੱਗੂ ਨੂੰ ਮਾਰ ਕੇ ਮੂਧਾ ਢਾ ਕੇ ਸਿੱਧਾ ਕਰਤਾ ਜੀ ਬਾਲ ਸਾ।
Good morning, have a nice day. Sat Sri ਅਕਾਲ ਜੀ। ਤੇ ਸਨੋਵਰ ਬੱਲ ਦਾ ਖੇ ਹੋਈ ਹੁਣੇ।
W world champion snow ਬਾਲ ਅੱਜ ਸ਼ਗਨਾਂ ਦਾ ਆਇਆ ਜੀ, ਰਲ ਕੇ ਸਗੇ ਨੂੰ ਜਸ਼ਨ ਮਨਾਇਆ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਨੂੰ? ਗੁੱਡ ਮਾਰਨਿੰਗ ਹੈ ਜੀ, have a nice day. Good morning friends, ਉੱਠ ਜਾਓ। ਅਸੀਂ ਲੈ ਲੈਣ ਸਬਜੀ। ਕੂਣੀਆਂ ਕਣੀਆਂ ਕਿੰਨੇ ਲਵਾ ਦੀਆਂ ਥੱਲੇ। ਬੱਲ ਸਾਹਿਬ ਉਹਨਾਂ ਦੇ ਘੋਲ ਹੋਏ ਹੋਣੇ। ਹਾਂ, ਕੀ ਚਾਹੀਦਾ? ਚੱਲੇ ਹੀ ਅਸੀਂ। ਫਰੈਂਡਸ ਮਿਲਤੇ हैं। Yeah baby go bye. Oh my God.
ਕਿੰਨੀ ਜਾਣਾ ਨਹੀਂ ਲਾਲਾ।
ਸੰਗ ਸੰਗ ਲੰਮੇ ਸਾਲੇ।
ਗੁੱਗੂ ਨੇ ਪੱਦ ਮਾਰਿਆ, ਸੁੰਘੀ ਜਾਂਦਾ ਥੱਲੇ ਵੜ ਵੜ ਕੇ।
ਜਾ ਯਾਰ, ਆਹ ਤੇ ਨਹੀਂ ਉਮੀਦ ਸੀ, ਆਹ ਉਮੀਦ ਤੇ ਨਹੀਂ, ਆਹ ਉਮੀਦ ਤਾਂ ਜਮਾਂ ਹੀ ਨਹੀਂ।
ਨਹੀਂ ਨਹੀਂ, ਉਹ ਨਹੀਂ, ਇਹ ਬਾਹਰ ਭੱਜਣ ਦੀ ਗਲੀ ਤੋਂ ਫੜਿਆ, ਤੂੰ ਮਿੰਟ ਬਾਅਦ ਇੱਥੇ ਡਿੱਗ ਪੈਂਦਾ।
ਵਿਸ਼ੇ
ਚਲੋ ਨਿਕਲ ਓਏ, ਚੱਲ ਜਾਂਦੀ, ਉੱਠ ਯਾਰ।
ਮਾੜੀ ਗੱਲ ਆ, ਬਾਹਰ ਨਿਕਲੋ ਹੁਣ, ਕੋਈ ਕੰਮ ਧੰਦਾ ਕਰ ਲਈਏ।
ਹੁਣ ਭਾਪੇ ਨੂੰ ਬੈੱਡ ਲਾਇਆ, ਇੱਥੇ ਸੌ ਗਿਆ ਵਾ।
ਉੱਠਣਾ।
ਠੂਠੀ ਆ ਕਿ ਠੂਠੀ ਆ? ਸਾਡੇ ਲਾਲਾ ਠੂਠੀ ਮੂੰਹ ਹੈਗਾ। ਠੂਠੀ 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 5 ਰੁਪਏ, ਠੂਠੀ ਮੂੰਹ 5 ਰੁਪਏ ਆ।
ਮੰਡੀ ਸੱਚੀ ਆਇਆ ਲੈ ਲਓ ਫੜ ਕੇ, ਕਹਿੰਦੇ ਆਇਆ ਚੱਲੀਏ। ਮਗਰ ਬਾਹ ਫੜ ਕੇ ਤੈਨੂੰ ਘਰ ਵੱਲ ਨੂੰ ਲੈ ਜਾਣਾ, ਆ ਚੱਲੀਏ, ਤੈਨੂੰ ਵੱਢਾਂਗੇ ਅੱਜ।
ਹਾਂ ਓਏ, ਠੂਠੀ ਮੂੰਹ ਲੈਣਾ ਜੀ।
ਉਹ ਲੈ ਲਸਣ ਇੱਥੇ ਖੜਾ ਲਸਣ।
Ginger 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 very good. ਤੇ ਗਾਰਲਿਕ ਆ, ਉਹ ਗਾਰਲਿਕ ਗਾਰਲਿਕ ਲੇਖਾ ਪੈ ਗਿਆ ਗਾਰਲਿਕ।
ਸਾਰੇ ਜਿੰਜਰ ਜਿੰਜਰ ਦੇ।
ਅੱਛਾ, ਮਹਾ ਦੋ ਨਾਲ ਲੈਣੇ ਆ ਇਹ ਲਸਣ ਆ। ਲਓ ਜੀ, ਗਾਰਲਿਕ ਆ ਜੀ।
ਨਹੀਂ, ਤੂੰ ਲਸਣ ਹੀ ਕਹਿ ਦੇ ਭਰਾਵਾ।
ਲਸਣ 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 ਲਸਣ, ਠੂਠੀ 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 ਠੂਠੀ। ਡਰਾਈਵ ਦੱਸ ਆਪਣੀ ਕਿਵੇਂ ਸੀ?
ਐਨੀ ਡਰਾਈਵਰੀ ਖਤਰਨਾਕ, ਡਰਦਾ ਨੇ ਪਿੱਛੇ ਹੀ ਭਾਦਾ।
ਚੱਕ ਚੱਕ ਕੇ ਲਾਇਆ।
ਆ ਨੁੱਕਰ ਚ, ਆ ਨੁੱਕਰ ਚ ਲਿਆ ਮਾਰਿਆ।
ਐਡੀ ਕੈ
ਕਹਿੰਦਾ ਬੈਕ ਕਰ ਲੋ ਇੱਧਰ ਨੂੰ, ਉਧਰ ਨੂੰ ਬੈਕ ਕਰਤੀ। ਕਹਿੰਦਾ ਇੱਦਾਂ ਐ ਨੂੰ ਵੀ ਜਾਣਾ। ਸਬਜ਼ੀਆਂ ਵਾਲੇ ਡਰ ਕੇ ਸਾਡੇ ਵੱਲ ਨੂੰ ਸਿੱਧੀ ਕਰਦੇ।
ਆ ਬੰਦੇ ਵੇਲੋ ਕਿੰਨੇ ਯਾਰ, ਠੂਠੀ ਵੇਚਣਾ, ਠੂਠੀ ਵਿਕੀ ਨਹੀਂ
ਉਹਨਾਂ ਦਾ ਧਨੀਆ ਮਿੱਧਿਆ ਆ।
ਆ, ਠੂਠੀ ਨਹੀਂ ਵਿਕੀ ਕਹਿੰਦੇ।
ਉਹਨਾਂ ਧਨੀਆ ਹੀ ਮਿੱਧਿਆ ਆ ਵੇਲਾ ਵੱਡਾ ਡਰਾਈਵਰ।
ਠੂਠੀ ਦਾ ਕੀ ਰੇਟ ਲੱਗਾ?
ਕਹਿੰਦੇ ਬਈ ਬਹੁਤ ਆ।
ਕਹਿੰਦੇ ਫ੍ਰੀ ਨਹੀਂ ਲੈਣੀ ਠੂਠੀਆਂ ਹੀ।
ਉਹ ਹੈ ਹੀ ਨਹੀਂ ਸੀ ਠੂਠੀ ਉੱਥੇ, ਪਰ ਵੇਖਦੀ ਕੀ ਵੈਗਦੀ ਕੀ
ਇਹ ਕਹਿੰਦੇ ਵਧੀ ਘਟੀ ਜਾਂਦੀ ਸਾਈਜ਼ ਟੂਟੀ ਦਾ।
ਠੂਠੀ ਮੂੰਹ
ਠੁੱਠੀ ਹੈ ਨਹੀਂ ਸੀ ਉੱਥੇ।
ਇਹ ਆ ਮੰਗਾ ਮੰਗਾ ਹੋਈ ਪਈ ਆ। ਮੰਗੇ ਕਿਵੇਂ ਆ?
ਅੱਜ ਠੂਠੀ ਠੂਠੀ ਹੋਈ।
ਇਹ ਟੂਟੀ ਵਾਲੀ ਗੱਲ ਸੱਚ ਆ?
ਓਏ ਐਵੇਂ ਭਗਾਈ, ਲੋਕਾਂ ਨੂੰ ਦਿਸੀ ਜਾਂਦਾ।
ਉਹ ਵੱਡੀ ਆ।
ਆ ਦਿਖੀਆਂ ਠੂਠੀਆਂ।
ਇਹ ਕਹੇ ਤੇ ਕੋ ਜਾਲੀ ਕੱਪੜਾ, ਉਹ ਰੰਗ ਬਰੰਗੇ ਕੱਪੜੇ ਵਾਲਾ ਵੀ ਹੈਗਾ। ਤੁਹਾਡੀ ਨਹੀਂ ਵੱਡੀ ਗੀ, ਉਤਲਾ ਬੋਲੀ ਨਿੱਕਾ। ਸਹੀ ਗੱਲ ਹੈ ਨਾ ਮੰਗੇ? ਉਤਲਾ ਬੋਲੀ ਨਿੱਕਾ ਨਾ ਤੇਰਾ। ਇਹਨੇ ਕਦੇ ਕਿਸ ਨਹੀਂ ਨਾ ਕੀਤੀ।
ਭਾਜੀ ਕਿੱਧਰ ਲੈ ਗਏ ਆ?
ਜਾ ਕੇ ਮੱਝ ਚੁੰਮਿਆ ਕਰ।
ਉਹ ਭਾਜੀ ਕੀ ਗੱਲ?
ਉਹ ਕੀ ਗੱਲ, ਕਿੱਧਰ ਲਈ ਜਾਂਦੇ ਜੇ?
Heavy driver.
ਹਾਂ, ਆ ਭਾਵੇਂ ਉਰਲਾ ਪਾਸਾ ਇਹਦਾ ਖੁਰਚ ਨਾ ਪਵੇ, ਜਿੰਨਾ ਇਹ ਠੰਡ ਦੇ ਬਾਹਰ ਬੈਠਾ। ਹੋਰ
ਸਿੱਪੀਆਂ ਨਾਲ ਲਾਉਣਾ ਪੈਣਾ ਮੈਂ।
ਇਹਦਾ ਠੰਡ ਵੀ ਸਿੱਧੀ ਲੋਕਾਂ ਨੇ ਮਾਸ ਤੇ ਮਾਰ ਕਰਦੀ ਤੇ ਹੱਡੀ ਦੀ ਆ, ਬਾਤ ਹੈ ਹੀ ਨਹੀਂ।
ਭਾਜੀ ਮਾਸ ਵੇਚਤਾ ਹੀਗਾ, ਜਦੋਂ ਜੰਮਿਆ ਤੇ ਘਰ ਦੇ
ਵੇਚਤਾ ਹੀ।
ਨਹੀਂ ਨਹੀਂ, ਜੇ ਰੱਬ ਬਣਾਉਂਦਾ ਨਾ ਮਾਸ ਵਾਲੀ ਕੈਟਾਗਰੀ ਚ ਨਾ, ਇਹਨੂੰ ਕਿਸੇ ਨੇ ਧੱਕਾ ਮਾਰਦਾ ਹੱਡੀਆਂ 'ਚ ਡਿੱਗ ਪਿਆ।
ਮਾਸ ਵੇਚਤਾ ਹੀ ਲਾ ਕੇ।
ਇਹਦਾ ਸਰੀਰ ਏਦਾਂ ਜਿੱਦਾਂ ਡਾਂਗ ਦੇ ਕੱਪੜੇ ਪਾਏ ਹੁੰਦੇ।
ਉਹ ਕਿੰਨੀਆਂ ਸਹੇਲੀਆਂ ਹੋਵੇ ਆ। ਉਹ ਹਜੇ ਠੂਠੀ ਮੂੰਹ ਤਾਂ ਨਹੀਂ ਕਿੰਨੀਆਂ ਸਹੇਲੀਆਂ।
ਤੇਰੀ ਭੈਣ
How many girl in your Snapchat, bro?
ਨਹੀਂ ਨਹੀਂ ਯਾਰ।
You are Turkey, bro.
No, I'm not I'm not like say.
Too much ਠਰਕੀ।
ਸ਼ਹਿਰੋਂ ਆ ਗਏ ਆ, ਰਾਜ ਪਰਨਾ ਖੁੱਲਾ ਰਹੇ ਤੇ ਆਣ ਕੇ ਪਰਨਾ ਬੰਨ ਲਿਆ ਵਾ। ਵੇਖ ਲਾ ਬੰਦਿਆਂ ਦਾ ਕਾਰਨਾਮੇ।
ਠੂਠੀ ਮੂੰਹ।
ਬਿੱਲੀ ਬਿੱਲੀ
ਅਸੀਂ ਸ਼ੌਂਕ ਨੂੰ ਪਵਾਈਆਂ ਅੱਖਾਂ ਬਿੱਲੀਆਂ ਤੇ ਲੋਕ ਬਿੱਲੀ ਕਹਿਣ ਲੱਗ ਪਏ।
ਤੇ ਬਿੱਲੀ ਨੂੰ ਬਿੱਲੀ ਕਾਲਾ, ਬਿੱਲੀ ਕਾਲੀ, ਕਾਲੀ ਬਿੱਲੀ, ਕਾਲੀ ਬਿੱਲੀ, ਕਾਲੀ ਬਿੱਲੀ,
ਆ ਠੂਠੀ ਮੂੰਹ, ਠੂਠੀ ਮੂੰਹ, ਵਾਹ ਵਾਹ, ਠੂਠੀ ਮੂੰਹ। ਠੂਠੀ ਵਿੱਚ ਕੇ ਮੰਡੀ 'ਚ ਵਿਕੀ ਨਹੀਂ, 1 ਰੁਪਿਆ ਲਾਇਆ ਕਹਿੰਦੇ ਫ੍ਰੀ ਨਹੀਂ ਲੈਣੀ ਸਾਲਾ।
ਕੁਛ ਵਿਕਦੇ।
ਠੂਠੀ ਵੇਖ ਜੋ ਉੱਥੇ। ਆਲੇ ਮੰਡੀ ਨਹੀਂ ਵਿਕੀ ਠੂਠੀ, ਉੱਥੇ ਵੇਚਣੀ ਹੁਣ।
ਉਹ ਬਿੱਲੀ,
ਕੁਛ ਵਿਕਦੇ।
ਠੂਠੀ ਮੈਂ ਸਾਰੀ ਜ਼ਿੰਦਗੀ ਨਹੀਂ ਵੇਖਿਆ ਸੀ।
ਕਾਲੀ ਬਿੱਲੀ।
ਗਾਜਰਾਂ ਬੜੀਆਂ ਖਾਨਾ ਤੂੰ ਓਏ।
ਖਾਂਦਾ ਵੀ ਆ ਵੇ,
ਲੰਮੀਆਂ ਲੈਂਦਾ।
ਗਾਜਰ।
ਉਹ ਖਾਂਦਾ ਗਾਜਰ ਇਹ।
ਹਾਂਜੀ, ਕਿਉਂਕਿ ਭੈਣ ਨੇ ਜੀ ਦੂਜੇ ਘਰੇ ਜਾਣਾ, ਫਿਰ ਆਪਾਂ ਤਾਂ ਤੁਹਾਨੂੰ ਪਤਾ ਫਿਰ ਪ੍ਰੋਬਲਮ ਆਉਂਦੀ ਆ ਭੈਣ ਉਹਨਾਂ ਨੂੰ, ਤੇ ਕੀ ਪਤਾ ਅਗਲੇ ਕਿੱਦਾਂ ਦੇ ਸਹੁਰੇ ਹਨਾ, ਕਿੱਦਾਂ ਦੀ ਅਗਲਿਆਂ ਦੇ ਵਿਚਾਰ ਆ। ਸੋ ਆਪਾਂ ਇਸੇ ਕਰਕੇ ਭੈਣ ਦਾ ਫੇਸ ਰਿਵੀਲ ਨਹੀਂ ਕਰਦੇ।
ਗੱਲ ਤੇ ਕਰਨਾ ਹੁੰਦਾ।
ਸੋ ਬਾਕੀ ਤੁਸੀਂ ਆਪ ਸਮਝਾਣਾ। ਸਨੋਵਰ ਵਾਲ ਦਾ ਰਿਵੀਲ ਕਰ ਦਿੰਨੇ ਆ। ਕਿਊਟ ਪਾਈ ਆ
ਲੈਚੀਆਂ ਵਾਲਾ ਆ।
ਉਹ ਕਰੀ ਐਂਡ ਲਗਾ ਜੀ। ये है मंगास, बहुत फीलिंग ले रहा है ये कुड़ी से, बहुत मैसेज को करती एक नहीं पसंद, सिंगल ही मरना। तू कुछ अर्ज करना,
ਕੀ ਹਾਲ ਹੈ?
तू कुछ कह दे।
ਓਏ ਓਏ, ਪ੍ਰੋਡਿਊਸਰ ਸਾਹਿਬ ਵਰਗਾ।
ओ प्रोड्यूसर,
ਗਾਣੇ ਕਰਾਏ ਨੇ ਪ੍ਰੋਡਿਊਸਰ ਆ, ਮਾੜੀ ਮੋਟੀ ਗੱਲ ਥੋੜਾ ਭਰਾ ਆਪਣੇ ਗਾਣੇ ਕਰਾਏ ਆ, ਗਾਣੇ ਕਰਾ।
ਪ੍ਰੋਡਿਊਸਰ ਸਾਹਿਬ ਕਿਰਾਏ ਇਹਨਾਂ ਨੇ, ਜਦੋਂ ਕੋਈ ਕੁੜੀ ਪੈਸੇ ਮੰਗ ਲਏ ਉਦੋਂ ਨੰਗ ਸਾਹਿਬ ਬਣ ਜਾਂਦੇ ਆ।
ਇਹ ਸੱਚ ਆ?
ਜਦੋਂ ਕੋਈ ਪੈਸੇ ਮੰਗ ਲਿਆ ਆਪਾਂ ਨੰਗ ਹੋ ਜਾਂਦੇ ਆ।
ਠੂਠੀ ਵੇਗੀ ਨਹੀਂ, ਆਪਣੇ ਪੈਸੇ ਨੰਗ ਹੋ ਗਏ।
ਤੁਸੀਂ ਇਹ ਗੱਲ ਕੀ ਕਹਿਣਾ ਚਾਹੁੰਦੇ ਆ? ਦੱਸੋ ਕੀ ਕਹਿਣਾ ਚਾਹੋਗੇ?
ਇਹ ਕਹਿਣਾ ਇਹ ਚਾਹੂਗਾ ਇਹ ਮੈਨੂੰ
ਮੰਗੇ ਕੀ ਹੋਰ ਤੁਸੀਂ ਕਹਿਣਾ ਚਾਹੋਗੇ?
ਮੇਰੇ ਭਰਾ ਨੇ ਗਾਣੇ ਅੱਗੇ ਕਰਾਏ, ਹੁਣ ਵੀ ਇਹ ਨਹੀਂ ਕਰਾਉਣੇ।
ਪੰਪ ਨਾਲ ਹੀ।
ਦੁੱਧ ਪਿਆਵਾਂ ਲੈਚੀਆਂ ਵਾਲਾ।
ਆ ਆ।
ਓਏ ਉਹ ਨਹੀਂ, ਉਹ ਸਹੀ ਸਹੀ ਸੁਰ ਲਾਓ।
ਐ ਹੁੰਦਾ ਹੁੰਦਾ ਕੁੜੀ ਕਰਦੀ ਮੈਂ ਕਰਦਾ ਭੜਕਾ।
ਅੱਗੇ ਗਾਣਾ ਅਗਲਾ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਓਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।